Kabaddi, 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 kabaddi.
ਆ ਗੱਲ ਜੱਫਿਆਂ ਦੇ ਮੁੱਕਣੀ, ਇਹ ਮਨੀਸ਼ ਆ ਬਾਹੂ ਅਕਬਰਪੁਰ ਵਾਲਾ।
ਥਾਪੀ ਨਾ ਮਰਵਾਇਆ ਕਰੋ, ਖੁੜਕ ਮੁੜਕ ਕੁੱਟਦੇ ਆ ਰਾਤ ਨੂੰ ਉਹ।
ਨੂੰ ਸਿੱਜਦਾ ਨੀਟੂ ਭਾਜੀ, ਤੁਹਾਡੀ ਸਮੁੱਚੀ ਫੈਡਰੇਸ਼ਨ ਨੂੰ ਔਰ ਸੈਲੂਟ ਕਰਦੇ ਹਾਂ ਅਸੀਂ। ਦਰਸ਼ਕ ਵੀਰਿਓ, ਇੱਕ ਵਾਰੀ ਵਾਅਦਾ ਕਰ ਦਿਓ ਕਿ ਦੂਜਾ ਮੈਚ ਜਿਹੜਾ ਉਹ ਵੇਖ ਕੇ ਜਾਣਾ ਆ। ਇੱਕ ਵਾਰੀ ਤਾੜੀਆਂ ਮਾਰ ਦਿਓ।
ਆ ਜ਼ੋਰਦਾਰ ਤਾੜੀਆਂ ਜੀ ਗੱਲ ਕਰਦੇ ਹੋਏ।
ਐਰੋ ਚਵੇਲ ਆ ਗਿਆ ਕਬੱਡੀ ਪਾਉਣ ਦੇ ਲਈ। ਐਰੋ ਚਵੇਲ ਆ ਮੈਦਾਨ ਦੇ ਵਿੱਚ ਕਬੱਡੀ ਦੇ। ਹੁੰਦਲ ਸਾਹਿਬ, ਬਹੁਤ ਮੁਬਾਰਕਬਾਦ ਹੈ ਸਾਰੀ ਯੂਥ ਕਲੱਬ ਨੂੰ। ਲਾ ਇਧਰ ਪਾਸੇ ਕੋਸ਼ਿਸ਼, ਆ ਕੋਸ਼ਿਸ਼ ਕਰਦਾ ਹੋਇਆ ਕੌਣ? ਗੋਲਡਨ ਬੁਆਏ ਖੇਡ ਕਬੱਡੀ ਦਾ। ਫੜਿਆ ਗੁੱਟ, ਵੱਜ ਗਈ ਕੈਂਚੀ। Kabaddi, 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 kabaddi. ਆ ਕਮਾਲ, ਕਮਾਲ ਹੁੰਦੀ ਹੋਈ, ਆ ਕਮਾਲ ਹੁੰਦੀ ਹੋਈ। ਇਹ ਹੈ ਚਿੱਟੀ ਵਾਲਾ, ਆ ਜੱਗੇ ਚਿੱਟੀ ਦੀ ਚੜ੍ਹਾਈ ਜੱਗੇ ਜੱਟ ਵਾਂਗੂ। ਆ ਜ਼ਿਲ੍ਹਾ ਜਲੰਧਰ, ਪਿੰਡ ਚਿੱਟੀ ਇਹਨੇ।
ਨਹੀਂ ਲਾਈ ਜਾਂਦੇ ਹੋ ਕਬੱਡੀ।
ਲਓ ਸਿਰੇ ਦੀਆਂ ਕਬੱਡੀਆਂ ਹੁੰਦਲ ਸਾਹਿਬ, ਇਸ ਸਮੇਂ ਲੱਗਦਾ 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 ਸ਼ੰਕਰ, ਸ਼ੰਕਰ ਦੇ ਦੂਸਰੇ ਪਾਸੇ ਅਮਨ ਦਿਓਰੇ ਵਾਲਾ। ਤਾੜੀ ਤਾੜੀ ਤਾੜੀ, ਜੱਫਾ ਕਬੱਡੀ ਗਰਾਊਂਡ ਫੇਸਲੇ। ਇਸ ਸਮੇਂ ਕੜੀ ਦੀ ਸੂਈ, ਓ ਸ਼ਾਨਦਾਰ ਜੱਫਾ ਲੱਗ ਗਿਆ। ਓ ਮੈਚ ਨੈਕ ਟੂ ਨੈਕ ਵਾਲੀ ਫਾਈਟ ਹੋ ਗਈ। ਓ ਫਾਈਟ।
ਭੁੱਲਰ ਬ੍ਰਦਰਜ਼, ਭੁੱਲਰ ਅਖਾੜਾ, ਧੰਨਵਾਦ ਕਰਦੇ ਹਾਂ ਸਮੁੱਚੀ ਕਮੇਟੀ ਦੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਦੇਖੋ, ਆ ਲੱਗਦਾ ਹੋਇਆ ਤਗੜਾ ਜੱਫਾ ਕਿ ਰੇਡਾਂ ਭਾਵੇਂ ਲੱਖ ਪੈਂਦੀਆਂ, ਆ ਗੱਲ ਜੱਫਿਆਂ ਦੇ ਮੁੱਕਣੀ। ਇਹ ਮਨੀਸ਼ ਆ ਬਾਹੂ ਅਕਬਰਪੁਰ ਵਾਲਾ, ਸ਼ੀਲੂ ਦਾ ਵੀਰ, ਇਸ ਸਮੇਂ ਲਾ ਤਗੜਾ ਜੱਫਾ ਖੇਡ ਮੈਦਾਨ ਦੇ ਵਿੱਚ ਇੱਕ ਕਹਿੰਦਾ ਵੱਧ ਕਰ। ਅਗਲੀ ਕਬੱਡੀ ਛੰਨਾ ਵਾਲੇ ਭੂਰੀ ਦੀ ਇਸ ਸਮੇਂ ਖੇਡ ਮੈਦਾਨ ਦੇ ਵਿੱਚ ਪਈ ਹੋਈ। ਹਲਕਾ ਟੱਚ ਇਹ ਸ਼ਾਕੇ ਜਲਪੁਰ ਨੂੰ ਕਰਕੇ ਇੱਕ ਆਹ ਵੱਜਦੀ ਆ ਥਾਪੀ। ਇਹ ਛੰਨਾ ਵਾਲਾ ਭੂਰੀ ਆ ਇਸ ਸਮੇਂ ਗੁਰੂ ਘਰ ਦਾ ਵੱਡਾ ਜਿਹੜਾ ਮੇਲਾ। ਰਣਵੀਰ ਸਿੰਘ ਜੀ ਨਿੱਝਰ ਸਾਹਿਬ ਦਾ ਧੰਨਵਾਦ। ਮੈਕਸੀਕਨ ਮੂਲ ਦਾ ਸੁਲੱਖਣ ਸਿੰਘ ਇਸ ਸਮੇਂ ਕਬੱਡੀ, ਆ ਕਬੱਡੀ, ਆ ਜੱਗਾ, ਇਹ ਚਿੱਟੀ ਵਾਲਾ, ਆ ਜੱਗਾ, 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 ਜੱਗਾ ਦੇ ਸੁਲੱਖਣ, ਆ ਸੁਲੱਖਣ, ਆ ਜੱਗਾ, ਹੁੱਲੇ ਹੁਲਾਰੇ ਦਰਸ਼ਕਾਂ ਦੇ ਵਿੱਚ। ਕਬੱਡੀ, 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 ਆ ਕਬੱਡੀ ਵੱਖਰਾ ਜੀ ਕਰ ਦਿਓ ਗੱਲ।
ਆ ਜੱਗਾ! ਆ ਕਮਾਲ ਕਰਦਾ ਹੈ ਮੁੰਡਾ, ਆ ਕਮਾਲ ਕਰਦਾ ਹੈ ਮੁੰਡਾ, ਬਹੁਤ ਤਗੜਾ ਜੱਫਾ। ਆ ਜੱਫੇ ਦਾ ਮੁੱਲ ਕੋਈ ਨਹੀਂ। ਹੁੰਦਲ ਬ੍ਰਦਰ ਦਾ ਧੰਨਵਾਦ। ਭਾਜੀ ਆਪਾਂ ਜੱਗੇ ਨੂੰ ਦੇ ਦਈਏ। ਸੋ ਸਾਡੇ ਹੁੰਦਲ ਬ੍ਰਦਰ ਸ਼ੂਸ਼ਕ ਪਿੰਡ, ਪਰ ਆ ਵਸਿਆ ਪਰਿਵਾਰ ਜਲੰਧਰ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਧਰ ਮਾਨ ਸਨਮਾਨ ਖਿਡਾਰੀਆਂ ਦਾ। ਆਪਾਂ ਗਰਾਊਂਡ ਕਲੀਅਰ ਰੱਖੀਏ ਵੀਰ ਜੀ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। KabaddifederationMatch BCN association.
ਹਾਂਜੀ, ਕਬੱਡੀ ਦੀਆਂ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।